ਪਿਆਰਿਓ, ਚਿਮਟੇ ਨੂੰ ਜ਼ਮੀਨ ਤੇ ਮਾਰ ਕੇ ਕਹਿਣ ਲੱਗਾ, ਇਹ ਮੇਰਾ ਕਰਾਮਾਤੀ ਚਿਮਟਾ ਏ। ਇਹ ਕਹਿ ਕੇ ਰਿੱਧੀਆਂ ਸਿੱਧੀਆਂ ਦਾ ਮਾਲਕ ਮੀਆਂ ਮਿੱਠਾ ਉੱਠ ਕੇ ਖੜਾ ਹੋਇਆ, ਗਲ ਦੇ ਲੰਮੇ ਚੋਲੇ ਨੂੰ ਠੀਕ ਕੀਤਾ, ਤਸਬੀਹ ਨੂੰ ਦੇਖਿਆ, ਚਿਮਟਾ ਹੱਥ ਵਿੱਚ ਫੜਿਆ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲ ਚੱਲ ਪਿਆ। ਮਨ ਵਿੱਚ ਧਾਰਿਆ ਕਿ ਉਹ ਹਿੰਦੂ ਹੈ ਤਾਂ ਮੁਸਲਮਾਨ ਬਣਾ ਦੇਵਾਂਗਾ, ਜੇ ਮੁਸਲਮਾਨ ਹੈ ਤਾਂ ਚੇਲਾ ਆਪਣਾ ਉਹਨੂੰ ਬਣਾਵਾਂਗਾ। ਪਰ ਹੰਕਾਰੀ ਪੀਰ ਇਹ ਨਹੀਂ ਸੀ ਸਮਝਦਾ ਕਿ ਹੰਕਾਰ ਦੀ ਫਾਹੀ ਵਿੱਚ ਫਸਿਆ ਹੋਇਆ ਪੀਰ ਸੁਤੰਤਰ ਆਤਮਾ ਨੂੰ ਫੜਨ ਵਾਸਤੇ ਚੱਲਿਆ ਏ, ਜੋ ਖੁੱਲੇ ਅਸਮਾਨਾਂ ਵਿੱਚ ਉਡਾਰੀਆਂ ਮਾਰ ਰਹੀ ਸੀ। ਮੀਆਂ ਮਿੱਠਾ ਗੁਰੂ ਸਾਹਿਬ ਜੀ ਦੇ ਨੇੜੇ ਪਹੁੰਚਿਆ ਤਾਂ ਗੁਰੂ ਸਾਹਿਬ ਜੀ ਦੇ ਪ੍ਰਭਾਵਸ਼ਾਲੀ ਤੇ ਮਨਮੋਹਣ ਚਿਹਰੇ ਵੱਲ ਉਸਨੇ ਵੇਖਿਆ ਏ। ਰਬੀ ਨੂਰ ਦੀਆਂ ਕਿਰਨਾਂ ਨੇ ਉਸਦੇ ਨੈਣਾਂ ਨੂੰ ਝੁੰਝਲਾ ਦਿੱਤਾ ਏ। ਪੈਰ ਧਰਤੀ ਨਾਲ ਜੁੜ ਗਏ, ਅਣਤੱਕ ਅੱਖਾਂ ਨਾਲ ਦੇਖਣ ਦਾ ਯਤਨ ਕਰਨ ਲੱਗਾ। ਉਸ ਦੀਆਂ ਅੱਖਾਂ ਅੱਗੇ ਇਹ ਅੱਖਰ ਆਉਣ ਲੱਗ ਪਏ, ਨਿਰੰਕਾਰ ਸੱਚ ਨਿਰਲੇਪ, ਆਤਮਾ ਭਗਤੀ ਰੋਸ਼ਨੀ। ਗੁਰੂ ਪਿਆਰਿਓ, ਉਸ ਵੇਲੇ ਭਾਈ ਮਰਦਾਨਾ ਜੀ ਰਬਾਬ ਵਜਾ ਰਿਹਾ ਸੀ ਤੇ ਗੁਰੂ ਸਾਹਿਬਾਂ ਜੀ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਸਨ। ਰਾਗ ਵਿੱਚ ਜਾਦੂ ਹੁੰਦਾ ਏ। ਰਸ ਅਤੇ ਪ੍ਰੇਮ ਭਰਿਆ ਕੀਰਤਨ ਸੁਣ ਕੇ ਮੀਆਂ ਮਿੱਠੇ ਦਾ ਹੰਕਾਰ ਚੂਰ ਚੂਰ ਹੋ ਗਿਆ। ਪੀਰ ਦੇ ਹੰਕਾਰੀ ਨੈਣ ਨੀਵੇਂ ਹੋ ਗਏ। ਹੌਲੀ ਹੌਲੀ ਅੱਗੇ ਵਧਿਆ ਤੇ ਗੁਰੂ ਸਾਹਿਬਾਂ ਦੇ ਕੋਲ ਜਾ ਕੇ ਜਾ ਖਲੋਤਾ ਏ, ਪਰ ਉਸਨੇ ਆਪਣਾ ਸਿਰ ਨਹੀਂ ਨਿਵਾਇਆ, ਉਸਨੇ ਕੋਈ ਆਦਰ ਨਾ ਕੀਤਾ। ਖਲੋਤਾ ਗੁਰੂ ਸਾਹਿਬਾਂ ਵੱਲ ਵੇਖਦਾ ਏ। ਗੁਰੂ ਜੀ ਦੇ ਸ਼ਕਤੀਮਾਨ ਨੈਣਾਂ ਨੇ ਉਹਦੇ ਨੈਣਾਂ ਨੂੰ ਖਿੱਚ ਲਿਆ ਏ। ਫਿਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਹਾ, ਆਓ ਮੀਆਂ ਮਿੱਠਾ ਜੀ ਬੈਠੋ, ਜੀਵਨ ਦੀ ਘੜੀ ਨੂੰ ਸਫਲਾ ਕਰੀਏ। ਸਤਸੰਗ ਹੀ ਜੀਵਨ ਸਫਲਾ ਕਰ ਸਕਦਾ ਏ। ਆਪਾਂ ਸੁਦਾਗਰ ਹਾਂ, ਕੋਈ ਚੰਗੀ ਸੁਦਾਗਰੀ ਕਰੀਏ। ਗੁਰੂ ਜੀ ਨੇ ਬਚਨ ਕੀਤਾ। ਮੀਆਂ ਮਿੱਠਾ ਤੇ ਬੈਠ ਗਿਆ ਏ ਤੇ ਸੋਚਣ ਲੱਗਾ, ਇਹ ਹਿੰਦੂ ਜਾਪਦੇ ਹਨ, ਇਹ ਮੁਸਲਮਾਨ ਵੀ ਹੋ ਸਕਦੇ ਹਨ। ਗੁਰੂ ਪਿਆਰਿਓ, ਮੀਆਂ ਮਿੱਠੇ ਦੇ ਹਿਰਦੇ ਵਿੱਚ ਭਰਮ ਸੀ, ਮਨੁੱਖਤਾ ਨਾਲ ਪਿਆਰ ਨਹੀਂ ਸੀ। ਉਹ ਆਪਣੇ ਮੁਸਲਮਾਨ ਧਰਮ ਨਾਲ ਪਿਆਰ ਕਰਦਾ ਸੀ, ਜੀਵਨ ਤੇ ਭਗਤੀ ਦੀ ਖੋਜ ਨਹੀਂ ਸੀ। ਮੁਸਲਮਾਨ ਮਤ ਦੇ ਵਾਧੇ ਦੀ ਉਸ ਦੇ ਮਨ ਵਿੱਚ ਧੁਨ ਸਵਾਰ ਰਹਿੰਦੀ। ਗੁਰੂ ਜੀ ਨੇ